ਮਾਨਯੋਗ ਐਸਐਸਪੀ ਸਾਹਿਬ ਬਹਾਦਰ, ਜਿਹੜਾ ਹੁਕਮ ਸਦਕਾ ਜਿਹੜੇ ਆਪਣੇ ਸਲੈਂਸਰ ਤੇ ਜਿਹੜੇ ਮੋਟਰ ਮੋਟਰ ਜਿਹੜੇ ਪਟਾਕੇ ਮਾਰਦੇ ਆ ਜਾਂ ਗੈਰ ਮੁਲਕੀ ਅਨਸਰ ਜਿਹੜੇ ਕ੍ਰਿਮੀਨਲ ਬੰਦੇ ਗ੍ਰਿਫਤਾਰ ਤੋਂ ਕੈਬ ਦੇ ਬੰਦੇ ਹੈਗੇ ਆ, ਉਹਨਾਂ ਨੂੰ ਬਕਾਇਦਾ ਤੌਰ ਤੇ ਉਹ ਕੀਤਾ ਜਾ ਰਿਹਾ ਜੀ। ਇਹ ਜਿਹੜਾ ਬੁਲਟ ਮੋਟਰਸਾਈਕਲ ਇਹਨਾਂ ਦਾ ਸਲੈਂਸਰ ਤੇਜ਼ ਹੈ, ਬਹੁਤ ਜ਼ਿਆਦਾ ਪਟਾਕਾ ਪੈਂਦਾ ਜੀ, ਜਿਹਨਾਂ ਨੂੰ ਇਹਨਾਂ ਦਾ ਚਲਾਨ ਕੀਤਾ ਗਿਆ ਹੈ।
ਸਰ, ਮਤਲਬ ਕਿ ਅਹ, ਲੋਕਾਂ ਨੂੰ ਕੀ ਮੈਸੇਜ ਦੋਗੇ ਜਿਨ੍ਹਾਂ ਨੇ ਬੁਲਟ ਦੇ ਜਿਹੜੇ ਸਲੈਂਸਰ ਚੇਂਜ ਕਰਾਏ ਦੇ ਹੈਗੇ ਆ?
ਲੋਕਾਂ ਨੂੰ ਮੈਸੇਜ ਇਹੋ ਹੀ ਦੇਣਾ ਚਾਹੁੰਦੇ ਆ ਕਿ ਜਿਹੜੇ ਸਲੈਂਸਰ ਕੰਪਨੀ ਦਾ ਹੈ ਨਾ ਰੀਜਨਲ, ਉਹ ਨਾ ਲਾਏ ਜਾਣ, ਪਬਲਿਕ ਨੂੰ ਹਰਾਸਮੈਂਟ ਨਾ ਕੀਤਾ ਜਾਵੇ ਤੇ ਆਪਣੇ ਜਿਹੜੇ ਵਹੀਕਲ ਦੇ ਆਪਣੇ ਕਾਗਜ਼ ਡਾਕੂਮੈਂਟ ਵਗੈਰਾ ਵਗੈਰਾ ਪੂਰੇ ਰੱਖੇ ਜਾਣ।
ਇਹਨਾਂ ਦਾ ਮੌਕੇ ਦਾ ਚਲਾਨ ਕੀਤਾ ਗਿਆ ਜਾਂ ਕੋਰਟ ਦਾ ਹੈਗਾ?
ਇਹ ਕੋਰਟ ਦਾ ਚਲਾਨ ਕੀਤਾ ਗਿਆ ਸਲੈਂਸਰ ਤੇ।
ਤੇ ਕਿੰਨੀ ਕੁ ਅਮਾਉਂਟ ਦਾ ਚਲਾਨ ਬਣਦਾ ਹੈਗਾ?
ਇਹ ਕੋਰਟ ਦੇ ਮੁਤਾਬਕ ਉਹਨਾਂ ਦੀ ਮਰਜ਼ੀ, ਜਿੰਨੇ ਮਰਜ਼ੀ ਕਰ ਸਕਦੇ। ਮਾਨਯੋਗ ਐਸਐਸਪੀ ਸਾਹਿਬ ਬਹਾਦਰ, ਜਿਹੜਾ ਹੁਕਮ ਸਦਕਾ ਜਿਹੜੇ ਆਪਣੇ ਸਲੈਂਸਰ ਤੇ ਜਿਹੜੇ ਮੋਟਰ ਮੋਟਰ ਜਿਹੜੇ ਪਟਾਕੇ ਮਾਰਦੇ ਆ ਜਾਂ ਗੈਰ ਮੁਲਕੀ ਅਨਸਰ ਜਿਹੜੇ ਕ੍ਰਿਮੀਨਲ ਬੰਦੇ ਗ੍ਰਿਫਤਾਰ ਤੋਂ ਕੈਬ ਦੇ ਬੰਦੇ ਹੈਗੇ ਆ, ਉਹਨਾਂ ਨੂੰ ਬਕਾਇਦਾ ਤੌਰ ਤੇ ਉਹ ਕੀਤਾ ਜਾ ਰਿਹਾ ਜੀ। ਇਹ ਜਿਹੜਾ ਬੁਲਟ ਮੋਟਰਸਾਈਕਲ ਇਹਨਾਂ ਦਾ ਸਲੈਂਸਰ ਤੇਜ਼ ਹੈ, ਬਹੁਤ ਜ਼ਿਆਦਾ ਪਟਾਕਾ ਪੈਂਦਾ ਜੀ, ਜਿਹਨਾਂ ਨੂੰ ਇਹਨਾਂ ਦਾ ਚਲਾਨ ਕੀਤਾ ਗਿਆ ਹੈ।
ਸਰ, ਮਤਲਬ ਕਿ ਅਹ, ਲੋਕਾਂ ਨੂੰ ਕੀ ਮੈਸੇਜ ਦੋਗੇ ਜਿਨ੍ਹਾਂ ਨੇ ਬੁਲਟ ਦੇ ਜਿਹੜੇ ਸਲੈਂਸਰ ਚੇਂਜ ਕਰਾਏ ਦੇ ਹੈਗੇ ਆ?
ਲੋਕਾਂ ਨੂੰ ਮੈਸੇਜ ਇਹੋ ਹੀ ਦੇਣਾ ਚਾਹੁੰਦੇ ਆ ਕਿ ਜਿਹੜੇ ਸਲੈਂਸਰ ਕੰਪਨੀ ਦਾ ਹੈ ਨਾ ਰੀਜਨਲ, ਉਹ ਨਾ ਲਾਏ ਜਾਣ, ਪਬਲਿਕ ਨੂੰ ਹਰਾਸਮੈਂਟ ਨਾ ਕੀਤਾ ਜਾਵੇ ਤੇ ਆਪਣੇ ਜਿਹੜੇ ਵਹੀਕਲ ਦੇ ਆਪਣੇ ਕਾਗਜ਼ ਡਾਕੂਮੈਂਟ ਵਗੈਰਾ ਵਗੈਰਾ ਪੂਰੇ ਰੱਖੇ ਜਾਣ।
ਇਹਨਾਂ ਦਾ ਮੌਕੇ ਦਾ ਚਲਾਨ ਕੀਤਾ ਗਿਆ ਜਾਂ ਕੋਰਟ ਦਾ ਹੈਗਾ?
ਇਹ ਕੋਰਟ ਦਾ ਚਲਾਨ ਕੀਤਾ ਗਿਆ ਸਲੈਂਸਰ ਤੇ।
ਤੇ ਕਿੰਨੀ ਕੁ ਅਮਾਉਂਟ ਦਾ ਚਲਾਨ ਬਣਦਾ ਹੈਗਾ?
ਇਹ ਕੋਰਟ ਦੇ ਮੁਤਾਬਕ ਉਹਨਾਂ ਦੀ ਮਰਜ਼ੀ, ਜਿੰਨੇ ਮਰਜ਼ੀ ਕਰ ਸਕਦੇ। ਮਾਨਯੋਗ ਐਸਐਸਪੀ ਸਾਹਿਬ ਬਹਾਦਰ, ਜਿਹੜਾ ਹੁਕਮ ਸਦਕਾ ਜਿਹੜੇ ਆਪਣੇ ਸਲੈਂਸਰ ਤੇ ਜਿਹੜੇ ਮੋਟਰ ਮੋਟਰ ਜਿਹੜੇ ਪਟਾਕੇ ਮਾਰਦੇ ਆ ਜਾਂ ਗੈਰ ਮੁਲਕੀ ਅਨਸਰ ਜਿਹੜੇ ਕ੍ਰਿਮੀਨਲ ਬੰਦੇ ਗ੍ਰਿਫਤਾਰ ਤੋਂ ਕੈਬ ਦੇ ਬੰਦੇ ਹੈਗੇ ਆ, ਉਹਨਾਂ ਨੂੰ ਬਕਾਇਦਾ ਤੌਰ ਤੇ ਉਹ ਕੀਤਾ ਜਾ ਰਿਹਾ ਜੀ। ਇਹ ਜਿਹੜਾ ਬੁਲਟ ਮੋਟਰਸਾਈਕਲ ਇਹਨਾਂ ਦਾ ਸਲੈਂਸਰ ਤੇਜ਼ ਹੈ, ਬਹੁਤ ਜ਼ਿਆਦਾ ਪਟਾਕਾ ਪੈਂਦਾ ਜੀ, ਜਿਹਨਾਂ ਨੂੰ ਇਹਨਾਂ ਦਾ ਚਲਾਨ ਕੀਤਾ ਗਿਆ ਹੈ।
ਸਰ, ਮਤਲਬ ਕਿ ਅਹ, ਲੋਕਾਂ ਨੂੰ ਕੀ ਮੈਸੇਜ ਦੋਗੇ ਜਿਨ੍ਹਾਂ ਨੇ ਬੁਲਟ ਦੇ ਜਿਹੜੇ ਸਲੈਂਸਰ ਚੇਂਜ ਕਰਾਏ ਦੇ ਹੈਗੇ ਆ?
ਲੋਕਾਂ ਨੂੰ ਮੈਸੇਜ ਇਹੋ ਹੀ ਦੇਣਾ ਚਾਹੁੰਦੇ ਆ ਕਿ ਜਿਹੜੇ ਸਲੈਂਸਰ ਕੰਪਨੀ ਦਾ ਹੈ ਨਾ ਰੀਜਨਲ, ਉਹ ਨਾ ਲਾਏ ਜਾਣ, ਪਬਲਿਕ ਨੂੰ ਹਰਾਸਮੈਂਟ ਨਾ ਕੀਤਾ ਜਾਵੇ ਤੇ ਆਪਣੇ ਜਿਹੜੇ ਵਹੀਕਲ ਦੇ ਆਪਣੇ ਕਾਗਜ਼ ਡਾਕੂਮੈਂਟ ਵਗੈਰਾ ਵਗੈਰਾ ਪੂਰੇ ਰੱਖੇ ਜਾਣ।
ਇਹਨਾਂ ਦਾ ਮੌਕੇ ਦਾ ਚਲਾਨ ਕੀਤਾ ਗਿਆ ਜਾਂ ਕੋਰਟ ਦਾ ਹੈਗਾ?
ਇਹ ਕੋਰਟ ਦਾ ਚਲਾਨ ਕੀਤਾ ਗਿਆ ਸਲੈਂਸਰ ਤੇ।
ਤੇ ਕਿੰਨੀ ਕੁ ਅਮਾਉਂਟ ਦਾ ਚਲਾਨ ਬਣਦਾ ਹੈਗਾ?
ਇਹ ਕੋਰਟ ਦੇ ਮੁਤਾਬਕ ਉਹਨਾਂ ਦੀ ਮਰਜ਼ੀ, ਜਿੰਨੇ ਮਰਜ਼ੀ ਕਰ ਸਕਦੇ।
ਮਾਨਯੋਗ ਐਸਐਸਪੀ ਸਾਹਿਬ ਬਹਾਦਰ, ਜਿਹੜਾ ਹੁਕਮ ਸਦਕਾ ਜਿਹੜੇ ਆਪਣੇ ਸਲੈਂਸਰ ਤੇ ਜਿਹੜੇ ਮੋਟਰ ਮੋਟਰ ਜਿਹੜੇ ਪਟਾਕੇ ਮਾਰਦੇ ਆ ਜਾਂ ਗੈਰ ਕਾਨੂੰਨੀ ਅਨਸਰ ਜਿਹੜੇ ਕ੍ਰਿਮੀਨਲ ਬੰਦੇ ਕ੍ਰਾਈਮ ਦੇ ਕੈਬ ਦੇ ਬੰਦੇ ਹੈਗੇ ਆ, ਉਹਨਾਂ ਨੂੰ ਬਕਾਇਦਾ ਤੌਰ ਤੇ ਉਹ ਕੀਤਾ ਜਾ ਰਿਹਾ ਜੀ। ਇਹ ਜਿਹੜਾ ਮੋਟਰ ਮੋਟਰਸਾਈਕਲ ਇਹਨਾਂ ਦਾ ਸਲੈਂਸਰ ਤੇਜ਼ ਹੈ, ਬਹੁਤ ਜ਼ਿਆਦਾ ਪਟਾਕਾ ਪੈਂਦਾ ਜੀ, ਜਿਹਨਾਂ ਨੂੰ ਇਹਨਾਂ ਦਾ ਚਲਾਨ ਕੀਤਾ ਗਿਆ ਹੈ।
ਸਰ, ਮਤਲਬ ਕਿ ਅਹ, ਲੋਕਾਂ ਨੂੰ ਕੀ ਮੈਸੇਜ ਦਿਓਗੇ ਜਿਨ੍ਹਾਂ ਨੇ ਬੁਲਟ ਦੇ ਜਿਹੜੇ ਸਲੈਂਸਰ ਚੇਂਜ ਕਰਾਏ ਦੇ ਹੈਗੇ ਆ?
ਲੋਕਾਂ ਨੂੰ ਮੈਸੇਜ ਇਹੋ ਹੀ ਦੇਣਾ ਚਾਹੁੰਦੇ ਆ ਕਿ ਜਿਹੜੇ ਸਲੈਂਸਰ ਕੰਪਨੀ ਦਾ ਹੈ ਨਾ ਰੀਜਨਲ, ਉਹ ਨਾ ਲਾਏ ਜਾਣ, ਪਬਲਿਕ ਨੂੰ ਹਰਾਸਮੈਂਟ ਨਾ ਕੀਤਾ ਜਾਵੇ ਤੇ ਆਪਣੇ ਜਿਹੜੇ ਵਹੀਕਲ ਦੇ ਆਪਣੇ ਕਾਗਜ਼ ਡਾਕੂਮੈਂਟ ਵਗੈਰਾ ਵਗੈਰਾ ਪੂਰੇ ਰੱਖੇ ਜਾਣ।
ਇਹਨਾਂ ਦਾ ਮੌਕੇ ਦਾ ਚਲਾਨ ਕੀਤਾ ਗਿਆ ਜਾਂ ਕੋਰਟ ਦਾ ਹੈਗਾ?
ਇਹ ਕੋਰਟ ਦਾ ਚਲਾਨ ਕੀਤਾ ਗਿਆ ਸਲੈਂਸਰ ਤੇ।
ਤੇ ਕਿੰਨੀ ਕੁ ਅਮਾਉਂਟ ਦਾ ਚਲਾਨ ਬਣਦਾ ਹੈਗਾ?
ਇਹ ਕੋਰਟ ਦੇ ਮੁਤਾਬਕ ਉਹਨਾਂ ਦੀ ਮਰਜ਼ੀ, ਜਿੰਨੇ ਮਰਜ਼ੀ ਕਰ ਸਕਦੇ।